ਜਦੋਂ ਵੱਡੇ ਲੀਡਰ ਆਉਂਦੇ ਆ ਪੰਜਾਬ ਦੇ, ਉਦੋਂ ਮੂਹਰੇ ਬੈਠੇ ਹੁੰਦੇ ਆ, ਜਦੋਂ ਧਰਨੇ ਲਾਉਣੇ ਹੁੰਦੇ ਆ, ਆਪਾਂ ਦਰੀ ਤੇ ਬੈਠੇ ਹੁੰਦੇ ਆ। ਆਹ ਸਿਸਟਮ 'ਚ ਸੁਧਾਰ ਤਾਂ ਲਿਆਉਣਾ ਹੀ ਪਊਗਾ। ਪੱਕਾ ਸਾਹਿਬ, ਮੈਂ ਗਲਤ ਕਹਿੰਦਾ? ਬਲਜਿੰਦਰ ਜੀ, ਗਲਤ ਹੈ? ਇਹ ਨਾ ਹੋਵੇ ਕਿਤੇ ਕਿਤੇ ਵੱਡੇ ਲੀਡਰ ਦੇ ਸਾਹਮਣੇ ਵਰਕਰ ਆਪੋ ਧਾਪੀ ਹੋ ਜਾਂਦੇ, ਉਹਦੇ 'ਚ ਫਿਰ ਪ੍ਰਧਾਨ ਜੀ ਆਪਣੀ ਸਾਰਿਆਂ ਦੀ ਇਨਸਲਟ। ਆਪਾਂ ਕਾਂਗਰਸ ਪਾਰਟੀ ਦੇ ਨਾਲ ਹੈ, ਪ੍ਰਧਾਨ ਜੀ ਦੇ ਹੁਕਮਾਂ ਤੇ ਪਹਿਰਾ ਦੇਵਾਂਗੇ, ਦਿੰਦੇ ਆਏ ਆ। ਪੰਜਾਬ ਪ੍ਰਦੇਸ਼ ਕਾਂਗਰਸ ਪਾਰਟੀ ਦੇ ਹੁਕਮਾਂ ਤੇ ਪਹਿਰਾ ਦਿੰਦੇ ਆਏ ਆ ਵਿੱਕੀ ਨੰਬਰਦਾਰ ਜੀ। ਪਰ ਇਹ ਗੱਲ ਹੈ ਵੀ ਵਰਕਰ ਨੂੰ ਉਦੋਂ ਨਮੋਸ਼ੀ ਦਾ ਸਾਹਮਣਾ ਨਾ ਕਰਨਾ ਪਵੇ। ਜੱਸਾ ਜੀ, ਜਦੋਂ ਸਾਰੇ ਜਿੱਥੇ ਬੈਠੇ ਆ, ਉੱਥੇ ਸਾਰੇ ਆ ਕੇ ਬੈਠਦੇ ਰਹਿਣ। ਸਾਡੇ ਰਾਜ ਮਹਿਰਾ ਜੀ ਐਮਸੀ ਸਾਹਿਬ, ਉਹ ਵੀ ਆਏ, ਉਹਨਾਂ ਦਾ ਵੀ ਧੰਨਵਾਦ, ਜੀ ਆਇਆਂ ਨੂੰ। ਸਾਰਿਆਂ ਦਾ ਸਮੇਂ-ਸਮੇਂ ਤੇ ਮੈਂ ਨਾਮ ਬੋਲੀ ਜਾਊਂਗਾ, ਗੁੱਸਾ ਨਾ ਕਰਿਓ, ਕਿਉਂਕਿ ਮੇਰੀ ਤਬੀਅਤ ਠੀਕ ਨਹੀਂ ਸੀ, ਪ੍ਰਧਾਨ ਜੀ ਨੂੰ ਪਤਾ ਮੈਨੂੰ ਡੇਂਗੂ ਹੋ ਗਿਆ ਸੀ, ਪਰ ਇਹਨਾਂ ਦੇ ਹੁਕਮ ਅਸੀਂ ਟਾਲ ਨਹੀਂ ਸਕਦੇ। ਸੋ ਹੁਣ ਮੈਂ ਬੇਨਤੀ ਕਰੂੰਗਾ।
ਬਹੁਤ ਹੀ ਸਤਿਕਾਰਯੋਗ ਅੱਜ ਦੇ ਧਰਨੇ ਵਿੱਚ ਆਏ ਰੋਸ ਮੁਜ਼ਾਹਰੇ ਵਿੱਚ ਮੇਰੇ ਵੀਰ, ਮੇਰੀਆਂ ਭੈਣਾਂ, ਮੈਥੋਂ ਪਹਿਲਾਂ ਬੋਲਣ ਵਾਲਿਆਂ ਨੇ ਕਈ ਗੱਲਾਂ ਕਹੀਆਂ, ਕੋਈ ਚੋਰੀਆਂ, ਕੋਈ ਡਾਕੇ, ਕੋਈ ਖੋਹਾਂ ਤੇ ਬੇਨਜ਼ਮੀ। ਪਰ ਮੈਂ ਇੱਥੋਂ ਦੇ ਅਫਸਰ ਸਾਹਿਬਾਨ ਨੂੰ ਪੁੱਛਦਾ ਕਿ ਇਹ ਹੋ ਜਾਂਦਾ ਹੈ। ਮੈਨੂੰ ਦੂਰ ਜਾਣ ਦੀ ਲੋੜ ਨਹੀਂ। ਸਾਡੇ ਸਤਿਕਾਰਯੋਗ ਮੇਅਰ ਸਾਹਿਬ ਬੈਠੇ ਨੇ, ਅਸ਼ੋਕ ਜੀ। ਪੰਜਾਬ ਸਰਕਾਰ ਨੂੰ ਇੱਕ ਚਿੱਠੀ ਲਿਖੀ, ਉਹਦੀ ਕਾਪੀ ਸਾਡੇ ਜਿਹੜਾ ਕਮਿਸ਼ਨਰ ਨੂੰ ਭੇਜੀ ਕਿ ਕਾਰਪੋਰੇਸ਼ਨ ਦੇ ਵਿੱਚ ਲੁੱਟ ਦਾ ਬਾਜ਼ਾਰ ਚੱਲ ਰਿਹਾ ਹੈ। ਕੋਈ ਬੰਦਾ ਜੇਬ 'ਚ ਪੈਸੇ ਪਾ ਕੇ ਆਵੇ, ਉਹਦੀ ਜੇਬ ਖਾਲੀ ਜਾਂਦੀ ਹੈ। ਤੁਸੀਂ ਕਹੀ ਜਾਓ ਮੈਂ ਭ੍ਰਿਸ਼ਟ ਨਹੀਂ ਹਾਂ, ਪਰ ਉਹ ਦਰਖਤ ਦਾ ਕੀ ਫਾਇਦਾ ਜਿਹਦੀ ਲੋਕਾਂ ਨੂੰ ਛਾਂ ਨਾ ਮਿਲੇ। ਇੱਥੇ ਦਾ ਲੁੱਟ ਦਾ ਬਾਜ਼ਾਰ ਇੰਨਾ ਗਰਮ ਹੋ ਗਿਆ ਤੇ ਤੂੰ ਹਵਾਈ ਜਹਾਜ਼ਾਂ ਤੇ ਚੜ੍ਹ ਕੇ, ਮੇਅਰ ਸਾਹਿਬ ਬੈਠੇ ਨੇ, ਇੱਕ ਅਫਸਰ ਇੱਥੇ ਵਾਰੀ ਵਾਰੀ ਇਹਨਾਂ ਦੇ ਲਾਤਾ ਤੇ ਸਾਰੀ ਕਾਰਪੋਰੇਸ਼ਨ ਨੂੰ ਲੁੱਟ ਕੇ ਲੈ ਗਿਆ ਤੇ 5 ਲੱਖ ਤੋਂ ਘੱਟ। ਲੇਕਿਨ ਮੇਅਰ ਸਾਹਿਬ ਨੇ ਆਪ ਜਾ ਕੇ ਫਾਈਲ ਦਿੱਤੀ, ਮਗਰ ਫਿਰ ਵੀ ਉਹਦੀ ਜੇਬ ਪਾੜਤੀ। ਐ ਤੁਸੀਂ ਕਹਿੰਦੇ ਹੋ ਭਗਵੰਤ ਮਾਨ ਦਾ ਰਾਜ ਹੈ, ਐ ਤੁਸੀਂ ਕਹਿੰਦੇ ਹੋ ਆਪ ਪਾਰਟੀ ਦਾ ਰਾਜ। ਤਾਂ ਲੱਗੂ ਤੁਹਾਨੂੰ ਵੀ ਤੁਸੀਂ ਵੀ ਬਠਿੰਡੇ, ਮੈਂ ਇੱਥੇ ਬੈਠਾ, ਮੈਂ ਇੱਥੇ ਕਚਹਿਰੀਆਂ 'ਚ ਬੈਠਾ, ਪੰਜ ਇਲਾਕਿਆਂ ਦੇ ਲੋਕ ਮੇਰੇ ਕੋਲੇ ਆਉਂਦੇ ਨੇ, ਮੈਂ ਦਫ਼ਤਰਾਂ ਦੇ ਵਿੱਚ ਜਾਂਦਾ, ਲੇਕਿਨ ਜੋ ਲੋਕਾਂ ਦੀ ਬੁਰੀ ਹਾਲਤ ਹੈ।
ਆ ਨਾਲ ਲੱਗਦੇ ਹਰਿਆਣਾ ਦੇ ਵਿੱਚ ਔਰ ਜੰਮੂ ਕਸ਼ਮੀਰ ਦੇ ਵਿੱਚ ਇਲੈਕਸ਼ਨ ਹੋ ਰਿਹਾ ਹੈ। ਆ ਹੁਣੇ ਸਿੱਧੂ ਸਾਹਿਬ ਦੱਸ ਕੇ ਗਏ। ਮੇਰੇ ਵੀਰੋ, ਇੱਕ ਤਾਂ ਸਾਡੀ ਬੇਨਤੀ ਹੈ ਤੁਹਾਨੂੰ ਭਰਾਵਾਂ ਨੂੰ, ਜਿਹਦਾ ਜਿਹਦਾ ਵੀ ਰਿਸ਼ਤੇਦਾਰ ਕੋਈ ਹਰਿਆਣੇ ਦੇ ਵਿੱਚ ਕਿਸੇ ਸ਼ਹਿਰ ਦੇ ਵਿੱਚ ਵਸਦਾ, ਕਿਸੇ ਪਿੰਡ 'ਚ ਵਸਦਾ, ਇਹ ਤੁਹਾਡੀ ਜ਼ਿੰਮੇਵਾਰੀ ਬਣਦੀ ਹੈ, ਤੁਸੀਂ ਉਹਨਾਂ ਦੀਆਂ ਲਿਸਟਾਂ ਬਣਾਓ। ਸਾਡੇ ਜ਼ਿਲ੍ਹਾ ਕਾਂਗਰਸ ਕਮੇਟੀ ਦੇ ਪ੍ਰਧਾਨ ਨੂੰ ਲੈ ਕੇ, ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਨਾਲ ਲੈ ਕੇ ਉਹਨਾਂ ਲੋਕਾਂ ਨੂੰ ਜਾ ਕੇ ਤੁਸੀਂ ਅਪਰੋਚ ਕਰੋ ਕਿ ਕਾਂਗਰਸ ਪਾਰਟੀ ਨੂੰ ਵੋਟਾਂ ਪਾ ਕੇ ਜਿਤਾਓ। ਔਰ ਕਾਂਗਰਸ ਪਾਰਟੀ ਦੀ ਸਰਕਾਰ ਦੋਨਾਂ ਸਟੇਟਾਂ ਵਿੱਚ ਬਣਨ ਜਾ ਰਹੀ ਮੇਰੇ ਵੀਰੋ, ਜੰਮੂ ਕਸ਼ਮੀਰ ਤੇ ਹਰਿਆਣੇ ਦੇ ਵਿੱਚ ਵੀ। ਔਰ ਉਹ ਦਿਨ ਦੂਰ ਵੀ ਨਹੀਂ ਕਿ ਜਦੋਂ 2027 ਦੇ ਵਿੱਚ ਕਾਂਗਰਸ ਪਾਰਟੀ। ਸੋ ਮੇਰੇ ਵੀਰੋ, ਅੱਜ ਜਿਹੜੀ ਪੰਜਾਬ ਸਰਕਾਰ ਜਿਹਦਾ ਅਸੀਂ ਪਿੱਟ ਸਿਆਪਾ ਕਰਨ ਵਾਸਤੇ ਇਕੱਠੇ ਹੋਏ ਆ, 10 ਵਜੇ ਤੋਂ ਲੈ ਕੇ 12-1 ਵਜੇ ਤੱਕ ਸਾਨੂੰ ਹੁਕਮ ਹੋਇਆ ਸੀ ਧਰਨੇ ਦੇਣ ਦਾ। ਤੁਸੀਂ ਸਾਰਿਆਂ ਨੇ ਏਕਤਾ ਦਾ ਸਬੂਤ ਦਿੱਤਾ। ਸਮੇਂ ਪੰਜਾਬ ਸਰਕਾਰ, ਪੰਜਾਬ ਸਰਕਾਰ। ਧੰਨਵਾਦ ਜੀ, ਜੈ ਹਿੰਦ।